ਪੱਕਾ ਆਉਂਗਾ। ਰੋਣਾ ਨਹੀਂ, ਜੇ ਰੋਗੇ ਤਾਂ ਫੇਰ ਨਹੀਂ ਮਦਦ ਕਰਨੀ, ਰੋਣਾ ਨਹੀਂਗਾ, ਠੀਕ ਹੈ? ਹਾਂ, ਕੋਈ ਨਹੀਂ, ਆਵਾਂਗੇ। ਆਉਂਗਾ, ਕੱਲ ਆਊਂ ਗਿੱਲਾਂ ਦੀ, ਠੀਕ ਹੈ? ਹਾਂ, ਆਊਂ, ਆਊਂ। ਦਵਾਈ ਲੈਣੀ ਆ। ਅੱਜ ਦਵਾਈਆਂ ਵਾਲੇ ਡਾਕਟਰ ਨਾਲ ਲੈ ਕੇ ਆਏ ਆ ਤੇ ਕੈਂਪ ਲਾਇਆ ਗੁਰਦੁਆਰੇ, ਆ ਕੇ ਦਵਾਈ ਵਗੈਰਾ ਲੈ ਲਓ। ਪੈਰਾਂ ਪੂਰਾਂ ਦੀ, ਬੁਖਾਰ ਦੀ, ਦੂਜੀ ਤੀਜੀ ਜੋ ਵੀ ਦਵਾਈ ਲੈਣੀ ਆ, ਉਹ ਤੇ ਦਵਾਈ ਲੈ ਲਓ। ਆ ਜਾਓ, ਮੈਂ ਡਾਕਟਰ ਲੈ ਕੇ ਆਇਆ ਅੱਜ। ਨਾਲ ਆਪਣਾ ਕੋਈ ਪਰਿਵਾਰ ਦਾ ਜੀ ਕਿਸੇ ਨੇ ਦਵਾਈ ਦਵੂਈ ਲੈਣੀ ਹੋਵੇ, ਉਹ ਦੇਖ ਲਓ। ਮੈਂ ਡਾਕਟਰ ਲੈ ਕੇ ਆਏ, ਸਾਡੇ ਮੰਤਰੀ ਵੀ ਆਏ ਆ ਡਾਕਟਰ ਸਾਹਿਬ, ਹੈਲਥ ਮਿਨਿਸਟਰ।
ਜਗਜੀਤ, ਇੱਥੇ ਕਰਨਾ ਚੋਰੀ ਆ।
ਤੇ ਅਸੀਂ ਸੋਚਦੇ ਕਿ ਇੱਧਰ ਮਤਲਬ ਤੁਹਾਡੇ ਕੋਈ ਬਿਮਾਰ ਹੋ ਗਏ, ਪਾਣੀ ਤਾਂ ਲੱਥ ਗਿਆ ਹੈ। ਹਾਂ, ਇੱਥੇ ਡਾਕਟਰ ਸਾਹਿਬ ਸਭ ਪਾਣੀ ਹੈ, ਸਾਡੇ ਮੰਤਰੀ ਸਾਹਿਬ ਆਏ ਪਟਿਆਲੇ ਤੋਂ। ਇੱਥੇ ਸਭ ਦੀ ਲੋੜ ਆ ਦਵਾਈ, ਦਵਾਈ ਨਹੀਂ ਜਾਂਦਾ।
ਮਸ਼ੀਨ ਲਵਾ ਦਾਂਗੇ।
ਹਾਂ,
ਮਸ਼ੀਨ ਲਵਾ ਦਾਂਗੇ। ਇਹਨੂੰ ਦਵਾ ਦੇ ਦਿੰਦੇ ਦਵਾਈਆਂ, ਦਵਾਈ ਆ ਰਹੀ ਆ।
ਕੋਈ ਗੱਲ ਨੀ, ਦੇ ਦੇ।
ਆਪਣੇ।